ਇੱਥੇ ਆਉਣ ਵਾਲਿਆਂ ਨੂੰ। ਇੱਕ ਵਾਰ ਉਹਨਾਂ ਨੇ ਨਾਮ ਲੈਤਾ ਹੈ, ਪਲੀਜ਼ ਝੋਟੇ ਦੇ ਲਈ ਇੱਕ ਤਾੜੀ ਮਾਰ ਦਿਓ ਜਰੂਰ ਸਾਰੇ ਜਣੇ ਸਿੱਧੂ ਮੂਸੇਵਾਲੇ ਦੇ ਨਾਮ ਤੇ। Thank you so much. ਜੇ ਉਹਨਾਂ ਦਾ ਨਾਮ ਲਿਆ ਉਹਨਾਂ ਨੇ ਤਾਂ ਜਰੂਰ ਆ ਉਹਨਾਂ ਦੀ ਸੋਚ ਦੇ ਉੱਤੇ ਖਰੇ ਜਰੂਰ ਉਤਰਾਂਗੇ ਆਪਾਂ। ਵੈਸੇ ਆਪਾਂ ਚੰਕਿਊਜ਼ੀ ਰੋਡ ਤੇ ਬੈਠੇ ਆ ਸਾਰੇ, ਆਪਾਂ ਨੂੰ ਜਾਣਦੇ ਆ ਕਿ ਕਈਆਂ ਨੂੰ ਚੰਕਿਊਜ਼ੀ ਰੋਡ ਦੇ ਸਪੈਲਿੰਗ ਨਾਲ ਬੜੀ ਪ੍ਰੋਬਲਮ ਹੈ।
ਹਾਂ ਭਾਈ, ਮੈਨੂੰ ਵੀ।
ਇਹ ਬੜਿਆਂ ਨੂੰ ਹੈ, ਇਹ ਬੜਿਆਂ ਨੂੰ ਹੈ। ਇਹ ਉਹਦੇ ਤੇ ਹੀ ਇੱਕ ਮੇਰੇ ਦੋਸਤ ਨੇ ਬਾਈ ਚੀਮੇ ਵਾਲੇ ਮਾਟੀ ਨੇ ਗਾਣਾ ਬਣਾਇਆ ਸੀ, ਉਹ ਤੁਹਾਡੇ ਰੂਬਰੂ ਕਰਦਾ ਤੇ ਉਹਦੇ- ਉਸ ਤੋਂ ਬਾਅਦ ਇੱਕ ਮੇਰਾ ਗਾਣਾ ਜਿਹੜਾ ਅਗਲੇ ਮਹੀਨੇ ਰਿਲੀਜ਼ ਹੋਣਾ, ਤੇ ਜਰੂਰ ਸੁਣਿਓ ਤੁਸੀਂ ਤੇ ਮੇਕ ਸ਼ੋਰ ਤੁਸੀਂ ਰੀਲ ਵਗੈਰਾ ਬਣਾ ਲਓ ਇਹਦੀ, ਕਿਉਂਕਿ ਕੰਮ ਬਹੁਤ ਹੋਣੀ ਹੈ ਇਹ।
ਹਾਂ।
ਉਹਦੇ ਚ ਪਹਿਲਾ ਗਾਣਾ ਜੋ ਉਹ ਕਹਿੰਦਾ, ਹਾਂ ਨਹੀਂ ਉਦੋਂ ਆਖਦੀ ਸੀ ਚੰਨ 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 ਗੋਰੀਏ, ਨਹੀਂ ਚੰਗਾ ਲੱਗਦਾ ਜੋ ਕੈਸ਼ ਉੱਤੇ ਕੰਮ ਗੋਰੀਏ। ਹੋਏ ਉਦੋਂ ਆਖਦੀ ਸੀ ਚੰਨ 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 ਗੋਰੀਏ, ਨਹੀਂ ਚੰਗਾ ਲੱਗਦਾ ਜੋ ਕੈਸ਼ ਉੱਤੇ ਕੰਮ ਗੋਰੀਏ। ਹੋ ਮਿੱਠਾ ਬੋਲ ਕੇ ਫਸਾ ਗਈ ਦੇਸੀ ਮਾਲਕਾਂ ਦੇ ਵਾਂਗੂ, ਨੀ ਮੈਂ ਕਿੰਨੇ ਸਾਲ ਬਣ ਕੇ ਗੁਲਾਮ ਰਹਿ ਗਿਆ। ਹੋ ਨੀ ਤੂੰ ਭੁੱਲੀ ਚੰਕਿਊਜ਼ੀ ਦੇ ਸਪੈਲਿੰਗਾਂ ਦੇ ਵਾਂਗੂ, ਸਾਨੂੰ ਟਿਮ ਵਾਂਗੂ ਨਾਮ ਤੇਰਾ ਯਾਦ ਰਹਿ ਗਿਆ। ਹੋ ਨੀ ਤੂੰ ਭੁੱਲੀ ਚੰਕਿਊਜ਼ੀ ਦੇ ਸਪੈਲਿੰਗਾਂ ਦੇ ਵਾਂਗੂ, ਸਾਨੂੰ ਟਿਮ ਵਾਂਗੂ ਨਾਮ ਤੇਰਾ ਯਾਦ ਰਹਿ ਗਿਆ। ਹੋ ਗਿਆ ਕੀ ਕਹਿੰਦਾ, ਹੋ ਕਿਸੇ ਲਾਲਚ ਦੀ ਨਹਿਰ ਵਿੱਚ ਡੁੱਬ ਗਈ ਕੁੜੇ, ਨੀ ਤੂੰ ਫਾਈਡੋ ਵਾਲੀ ਰੇਂਜ ਵਾਂਗੂ ਉੱਡ ਗਈ ਕੁੜੇ। ਹੋ ਕਿਸੇ ਲਾਲਚ ਦੀ ਨਹਿਰ ਵਿੱਚ ਡੁੱਬ ਗਈ ਕੁੜੇ, ਨੀ ਤੂੰ ਫਰੀਡਮ ਵਾਲੀ ਰੇਂਜ ਵਾਂਗੂ ਉੱਡ ਗਈ ਕੁੜੇ। ਹੋ ਨੀ ਤੂੰ ਲਾਗੀ ਮਸਟੈਂਗ ਵਾਲੇ ਨਾਲ ਯਾਰੀਆਂ ਤੇ ਮਾਟੀ ਬੱਸਾਂ ਵਿੱਚ ਗਿਣਦਾ ਈ ਪਾਨ ਰਹਿ ਗਿਆ। ਹੋ ਨੀ ਤੂੰ ਭੁੱਲੀ ਚੰਕਿਊਜ਼ੀ ਦੇ ਸਪੈਲਿੰਗਾਂ ਦੇ ਵਾਂਗੂ, ਸਾਨੂੰ ਟਿਮ ਵਾਂਗੂ ਨਾਮ ਤੇਰਾ ਯਾਦ ਰਹਿ ਗਿਆ।
ਵਾਹ।
ਸੋ ਅੱਗੇ ਦੋ ਲਾਈਨਾਂ ਸਿਰਫ ਮੇਰਾ ਅਗਲੇ ਮਹੀਨੇ ਆਉਣ ਵਾਲੇ ਗਾਣੇ ਦੀਆਂ। ਉਹ ਕੀ ਕਹਿੰਦਾ, ਨੀ ਸਾਨੂੰ ਬੰਨਾ ਚੰਨਾ ਜਾਣਦਾ ਏ, ਹਰ ਕੋਈ ਪਛਾਣਦਾ ਏ, ਛੋਟਾ ਭਾਵੇਂ ਵੱਡਾ ਬਿੱਲੋ ਭਾਵੇਂ ਸਾਡੇ ਹਾਣ ਦਾ ਏ। ਹੱਸੇ ਕਰਾਂ ਨੀ ਸਾਨੂੰ ਬੰਨਾ ਚੰਨਾ ਜਾਣਦਾ ਏ, ਹਰ ਕੋਈ ਪਛਾਣਦਾ ਏ, ਛੋਟਾ ਭਾਵੇਂ ਵੱਡਾ ਬਿੱਲੋ ਭਾਵੇਂ ਸਾਡੇ ਹਾਣ ਦਾ ਏ। ਨੀ ਹਾਲੀਵੁੱਡ ਦੇ ਵੁੱਡ ਦੇ ਹਾਲੀਵੁੱਡ ਦੇ ਬਨੇਰਿਆਂ ਨੂੰ ਢਾਉਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਟੌਰ ਦੀਆਂ। ਪਿੰਡੋਂ ਚੱਲੀਆਂ ਕੈਨੇਡਾ ਤੱਕ ਹੋਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਦੀਆਂ। ਪਿੰਡੋਂ ਚੱਲੀਆਂ ਕੈਨੇਡਾ ਤੱਕ ਹੋਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਟੌਰ ਦੀਆਂ। ਸੱਚ ਗਏ ਆ, ਕਿਆ ਬਾਤ ਭਾਜੀ। ਨੀ ਤੇਰਾ ਬਰਥਡੇ ਮਨਾਇਆ ਮਸਕੋਕਾ ਸ਼ਹਿਰ ਜਾ ਕੇ, ਤੇਰਾ ਬਰਥਡੇ ਮਨਾਇਆ ਮਸਕੋਕਾ ਸ਼ਹਿਰ ਜਾ ਕੇ, ਰੂਮ ਤਿੰਨ ਦਿਨ ਰੱਖਿਆ ਬੀ ਐਨ ਬੀ ਕਰਾ ਕੇ। ਹੋ ਜੱਟਾਂ ਹੋ ਜੱਟਾਂ ਦਾਰੂ ਵਰਤਾਤੀ ਬਿੱਲੋ ਬਾਲਟੀ ਚ ਪਾ ਕੇ। ਹੋ ਝੂਟਾ ਬੈਂਕਾਂ ਦੇ ਆ, ਹੋ ਝੂਟਾ ਬੈਂਕਾਂ ਦੇ ਖਾਤਿਆਂ ਨੂੰ ਪਾਉਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਟੌਰ ਦੀਆਂ। ਹੋ ਪਿੰਡੋਂ ਚੱਲੀਆਂ ਕੈਨੇਡਾ ਤੱਕ ਹੋਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਟੌਰ ਦੀਆਂ। ਪਿੰਡੋਂ ਚੱਲੀਆਂ ਕੈਨੇਡਾ ਤੱਕ ਹੋਣ ਲੱਗੀਆਂ ਨੀ ਗੱਲਾਂ ਮਿੱਤਰਾਂ ਦੀ ਟੌਰ ਦੀਆਂ। ਹੋ ਰਲ ਕੇ ਰਲ ਕੇ ਰਲ ਕੇ ਰਲ ਕੇ ਰਲ ਕੇ ਰਲ ਕੇ ਜੱਟਾਂ ਦੇ ਮੁੰਡੇ ਪਾਉਣ ਬੋਲੀਆਂ। ਜੀ ਵੈਗਨਾਂ ਦੀ ਹੁੱਡੀ ਉੱਤੇ, ਜੀ ਵੈਗਨਾਂ ਦੀ ਹੁੱਡੀ ਉੱਤੇ ਚੜ ਕੇ ਜੱਟਾਂ ਦੇ ਮੁੰਡੇ ਪਾਉਣ ਬੋਲੀਆਂ। Thank you so much ਜੀ।
ਵਾਹ,
ਸਾਰਿਆਂ ਨੂੰ ਵਧੀਆ ਲੱਗਿਆ ਤਾੜੀ ਜ਼ਰੂਰ ਮਾਰ ਦਿਓ ਤੇ ਸਾਡਾ ਪੇਜ ਫੋਲੋ ਕਰ ਲਿਓ ਸ਼ੰਮੀ ਮਾਨਸਾ ਦੇ ਨਾਮ ਤੇ, YouTube, Instagram ਸਾਰਾ। ਤੇ ਅਗਲੇ ਮਹੀਨੇ ਇੱਕ ਐਲਬਮ ਨਾਲ ਮਿਲਦੇ। Thank you ਜੀ।
ਬਹੁਤ ਅਹ, ਦਿਲ ਨੂੰ ਧੂਦੀ ਆਵਾਜ਼ ਹੈ ਸ਼ਮੀ ਮਾਨਸਾ ਬਾਈ ਜੀ, ਸਿਰਾ ਲਾਤਾ ਇਹ ਤਾਂ ਕਹਿ ਸਕਦੇ।